ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੁਸੀਂ ਆਪਣੇ ਬਾਰੇ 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 ਜਾਣਕਾਰੀ ਦਿਓ।
ਮੈਂ C D P O ਸੁਤੰਤਰ ਬਾਲਾ, C D P O ਔੜ।
ਜੀ।
ਮੈਂ ਆਪ ਜੀ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਲੱਗਦੀ ਹਾਂ ਜੀ। ਮੈਂ ਅੱਜ ਤੁਹਾਨੂੰ ਇਹੀ ਦੱਸਣਾ ਚਾਹੁੰਦੀ ਹਾਂ ਕਿ ਜਿਹਨਾਂ ਬੱਚਿਆਂ ਦੀਆਂ ਵੋ- ਵੋਟਾਂ ਨਹੀਂ ਬਣੀਆਂ, ਜਿਹੜੀਆਂ ਅਠਾਰਾਂ ਸਾਲ ਦੇ ਬੱਚੇ ਹੋ ਗਏ ਨੇ, ਉਹਨਾਂ ਦੀ ਜਿਹੜੀ ਵੋਟ ਆ ਬਣਾਉਣੀ ਜ਼ਰੂਰੀ ਹੈ, ਜਿਹੜੀ ਕਿ ਹਰ ਪਿੰਡਾਂ ਦੇ ਵਿੱਚ ਬੀ ਐਲ ਓ ਦੀ ਡਿਊਟੀ ਸਾਡੀਆਂ ਵਰਕਰ।
ਅੱਛਾ, ਇਹ ਬੀ ਐਲ ਓ ਦੀ ਡਿਊਟੀ ਲੱਗੀ ਆ, ਉਹਨਾਂ ਨੇ ਬਣਾਉਣੀ ਹੈਗੀ ਆ।
ਹਾਂ ਬੀ ਹਾਂਜੀ, ਬੀ ਐਲ ਓ ਨੂੰ ਗਾਈਡ ਕੀਤਾ ਗਿਆ ਹੈ, ਸੁਪਰ ਉਹਨਾਂ ਦੇ ਸੁਪਰਵਾਈਜ਼ਰਾਂ ਨੇ ਉਹਨਾਂ ਨੂੰ ਗਾਈਡ ਕੀਤਾ ਗਿਆ ਕਿ ਜਿਹੜਾ ਵੀ ਕੋਈ ਬੱਚਿਆਂ ਦੀ ਵੋਟ ਬਣਨ ਵਾਲੀ ਹੈ, ਉਹਨਾਂ ਦੀ ਵੋਟ ਬਣਾਈ ਜਾਵੇ। ਜੇ ਕਿਸੇ ਦੀ ਵੋਟ ਦੀ ਸੁਧਾਈ ਕਰਨ ਵਾਲੀ ਹੈ ਤੇ ਉਹ ਵੋਟ ਉਹ ਵੀ ਵੋਟ ਦੀ ਜਿਹੜੀ ਸੁਧਾਈ ਕਰਨੀ ਹੈ, ਉਹ ਵੀ ਬੀ ਐਲ ਓ ਨੇ ਹੀ ਕਰਨੀ ਹੈ।
ਜੇ ਕਿਸੇ ਨੂੰ
ਫਾਰਮ ਨੰਬਰ ਛੇ ਹੁੰਦਾ, ਇੱਕ ਫਾਰਮ ਨੰਬਰ ਅੱਠ ਹੁੰਦਾ ਵਾ। ਅਗਰ ਜੇ ਕਿਸੇ ਪਿੰਡ ਦੇ ਵਿੱਚ ਕਿਸੇ ਵੋਟਰ ਦੀ ਕੋਈ ਬਾਈ ਚਾਂਸ ਡੈਥ ਹੋਈ ਹੁੰਦੀ ਹੈ ਤੇ ਉਹ ਵੀ ਆਪਣੇ ਬੀ ਐਲ ਓ ਨੂੰ ਦੱਸਣਾ ਹੁੰਦਾ ਹੈ ਵੀ ਸਾਡੇ ਪਿੰਡ ਦੇ ਵਿੱਚ ਫਲਾਣੇ ਬੰਦੇ ਦੀ ਡੈਥ ਹੋ ਗਈ ਹੈ ਤੇ ਉਹਦੀ ਪਲੀਜ਼ ਵੋਟ ਕੱਟ ਦਿੱਤੀ ਜਾਵੇ ਲਿਸਟ ਦੇ ਵਿੱਚੋਂ। ਜੇ ਇਹਦੇ ਬਾਰੇ ਹੋਰ ਵੀ ਕੋਈ ਜਾਣਕਾਰੀ ਕਿਸੇ ਨੇ ਲੈਣੀ ਹੋਵੇ ਤੇ ਆਪਣੇ ਬੀ ਐਲ ਓ ਦੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ, ਕਿਉਂਕਿ ਤੁਹਾਡੇ ਪਿੰਡਾਂ ਦੇ ਵਿੱਚ ਜਿਹੜੇ ਸਕੂਲਾਂ ਦੇ ਵਿੱਚ ਜਾਂ ਕਿਸ ਤਰ੍ਹਾਂ ਵੀ ਹੈ, ਬਾਹਰ ਮੇਨ ਗੇਟਾਂ ਦੇ ਉੱਤੇ ਬੀ ਐਲ ਓ ਦੇ ਨਾਮ, ਡਾਕਟਰ ਦੇ ਨਾਮ ਜਾਂ ਆਂਗਣਵਾੜੀ ਵਰਕਰ ਦੇ ਨਾਮ ਤੇ ਉਹ ਜ਼ਰੂਰ ਦੱਸੇ ਜਾਂਦੇ ਆ। ਗ੍ਰਾਮ ਪੰਚਾਇਤ ਦੇ ਵਿੱਚ ਜਿਹੜਾ ਬੋਰਡ ਲੱਗੇ ਹੁੰਦੇ ਆ, ਉਹਨਾਂ ਦੇ ਵਿੱਚ ਦੱਸਿਆ ਜਾਂਦਾ।
ਇਹਦੀ ਕੋਈ ਇਹਦੀ ਕੋਈ ਤਰੀਕ ਵੀ ਤੈਅ ਹੈਗੀ ਆ ਕਿ ਕਿੰਨੀ ਤਰੀਕ ਤੱਕ ਹੋ ਸਕਦਾ ਹੈ ਇਹ?
ਧੰਨਵਾਦ। ਤਰੀਕ ਦਾ ਹੁਣ ਹੈ ਕਿ ਇਸ ਤਰ੍ਹਾਂ ਕੋਈ ਕੋਸ਼ਿਸ਼ ਸਾਡੀ ਇਹੀ ਹੋਏਗੀ ਕਿ ਪਹਿਲੀ ਜੂਨ ਨੂੰ ਜਿਸ ਤਰ੍ਹਾਂ ਹੁਣ ਵੋਟਾਂ ਪਾਈਆਂ ਜਾਣੀਆਂ ਹੈਗੀਆਂ ਨੇ, ਤੇ ਅਸੀਂ ਇਹੀ ਕੋਸ਼ਿਸ਼ ਕਰਾਂਗੇ ਕਿ ਜਿਨ੍ਹਾਂ ਬੱਚਿਆਂ ਦੀਆਂ ਵੋਟਾਂ ਬਣਨ ਤੋਂ ਰਹਿ ਗਈਆਂ ਨੇ, ਕੋਸ਼ਿਸ਼ ਕਰ ਲਓ ਕਿ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਬੱਚੇ ਆਪਣੀ ਸਾਰੀ ਜਿਹੜੀ ਹੈ ਵੋਟ ਆਪਣਾ ਬਣਵਾ ਲੈਣ।
ਹਾਂਜੀ। ਅੱਛਾ, ਜਿਹੜੀ ਉਹ ਅਠਾਰਾਂ ਸਾਲ ਦਾ ਹੈਗਾ, ਉਹਨਾਂ ਨੂੰ ਕੀ ਪ੍ਰੂਫ ਦੇਣਾ ਪਏਗਾ?
ਉਹਨਾਂ ਨੂੰ ਆਪਣਾ ਆਧਾਰ ਕਾਰਡ ਦੇਣਾ ਪੈਣਾ ਜੀ। ਠੀਕ ਹੈ, ਆਧਾਰ ਕਾਰਡ ਦੇ ਬੇਸ 'ਤੇ।
ਮਤਲਬ ਆਧਾਰ ਕਾਰਡ ਦੇ ਬੇਸ ਦੇ ਉੱਪਰ ਅਠਾਰਾਂ ਸਾਲ ਦੀ ਉਮਰ ਬਣਦੀ ਆ ਤੇ ਉਹ ਜਿਹੜੀ ਆ ਵੋਟ ਜਿਹੜੀ ਆ।
ਹਾਂਜੀ, ਬਿਲਕੁਲ ਜੀ, ਜਾਂ ਉਹਨਾਂ ਦਾ ਜਨਮ ਸਰਟੀਫਿਕੇਟ ਜਾਂ ਦਸਵੀਂ ਦਾ ਸਰਟੀਫਿਕੇਟ ਉਹਨਾਂ ਦਾ।
ਜਨਮ ਸਰਟੀਫਿਕੇਟ। ਕਹਿੰਦਾ ਮਤਲਬ ਅਠਾਰਾਂ ਸਾਲ ਦੇ ਵਿੱਚ ਕੋਈ ਵੀ ਪ੍ਰੂਫ ਦੇ ਕੇ ਜਿਹੜੀ ਵੋਟ ਹੈਗੀ ਆ ਉਹ ਬਣਾਈ ਜਾ।
ਜੀ, ਬਿਲਕੁਲ ਜੀ, ਬਿਲਕੁਲ। ਨਾਲੇ ਉਸ ਪਤਾ ਲੱਗ ਜਾਏਗਾ ਕਿ ਇਹ ਪਿੰਡ ਦੇ ਵਸਨੀਕ ਹੈਗੇ ਨੇ ਤੇ ਉਸ ਬੱਚੇ ਦੀ ਵੋਟ ਹੈ ਜਿਹੜੀ ਉਹ ਇੱਥੇ ਬਣਾਈ ਜਾ ਸਕਦੀ ਹੈ।
ਪਹਿਲੀ ਜੂਨ ਨੂੰ ਵੋਟਾਂ ਪੈ ਰਹੀਆਂ, ਇਹ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਪੈਣਗੀਆਂ?
ਇਹ ਜਿਹੜੀਆਂ ਵੋਟਾਂ ਪੈਣੀਆਂ ਹਨ ਪਹਿਲੀ ਜੂਨ ਨੂੰ ਸੱਤ ਵਜੇ ਤੋਂ ਲੈ ਕੇ ਛੇ ਵਜੇ ਤੱਕ ਇਹਦਾ ਸਮਾਂ ਮਿੱਥਿਆ ਗਿਆ ਹੈ, ਤੇ ਇਸ ਸਮੇਂ ਦੇ ਵਿੱਚ ਹੀ ਜਿੰਨੀਆਂ ਵੀ ਸਾਡੀਆਂ ਆਂਗਣਵਾੜੀ ਵਰਕਰਸ ਨੂੰ ਇਹੀ ਮੋਟੀਵੇਟ ਅਸੀਂ ਕੀਤਾ ਗਿਆ ਹੈ ਕਿ ਤੁਸੀਂ ਆਪਣੇ ਆਂਗਣਵਾੜੀ ਸੈਂਟਰਾਂ ਦੇ ਵਿੱਚ ਇੱਕ ਤਾਂ ਸਾਰਿਆਂ ਦੇ ਬੱਚਿਆਂ ਦਾ, ਜਿੰਨਾ ਵੀ ਜਿੰਨੀ ਵੀ ਪਬਲਿਕ ਨੇ ਆਉਣਾ, ਉਹਨਾਂ ਦਾ ਪਾਣੀ ਦਾ ਇੰਤਜ਼ਾਮ ਕੀਤਾ ਜਾਵੇ, ਓ ਆਰ ਐਸ ਦੇ ਘੋਲ ਰੱਖੇ ਜਾਣ, ਤਾਂ ਕਿ ਕਿਸੇ ਨੂੰ ਕੋਈ ਗਰਮੀ, ਕਿਉਂਕਿ ਉਸ ਦਿਨਾਂ 'ਚ ਗਰਮੀ ਬਹੁਤ ਪੈਣੀ ਹੈ, ਗਰਮ ਹਵਾਵਾਂ ਵੀ ਚੱਲਣੀਆਂ ਹਨ। ਅਤੇ ਇਹ ਹਾਂ, ਸਿਹਤ ਸੰਬੰਧੀ ਸਾਰੀ ਇਹਨਾਂ ਨੂੰ ਸਾਡੀਆਂ ਵਰਕਰਸ ਨੂੰ ਅਸੀਂ ਗਾਈਡ ਕੀਤਾ ਹੋਇਆ ਵਾ ਔਰ ਹੈਲਥ ਡਿਪਾਰਟਮੈਂਟ ਨੇ ਵੀ ਸਾਨੂੰ ਸਾਰਿਆਂ ਨੂੰ ਵਰਕਰ ਨੂੰ ਗਾਈਡ ਕਰ ਦਿੱਤਾ ਗਿਆ ਹੈ।
ਮਤਲਬ ਸਿਹਤ ਸਿਹਤ ਸੰਬੰਧੀ। ਇਹ ਪਰਚੀਆਂ ਘਰਾਂ ਘਰਾਂ ਵਿੱਚ ਦਿੱਤੀਆਂ ਜਾਣਗੀਆਂ?
ਹਾਂਜੀ, ਪਰਚੀਆਂ ਜਿਹੜੀਆਂ ਹੈ ਉਹ ਬੀ ਐਲ ਓ ਨੇ ਹੀ ਆਪਣੀ ਵੋਟਰ ਸੂਚੀ ਦੇ ਨਾਲ ਲਿਸਟ ਲੈ ਕੇ ਅਤੇ ਉਹ ਸਲਿੱਪਾਂ ਜਿਹੜੀਆਂ ਨੇ ਸਾਰੀਆਂ ਡੋਰ ਟੂ ਡੋਰ ਪਿੰਡ ਦੇ ਵਿੱਚ ਉਹਨਾਂ ਨੇ ਘਰਾਂ 'ਚ ਜਾ ਕੇ ਹਰ ਬੰਦੇ ਨੂੰ ਉਹਨਾਂ ਦੀ ਵੋਟ ਜਿਹੜੀ ਹੈਗੀ ਉਹ ਦੇਣੀਆਂ ਨੇ।
ਦੇਣੀਆਂ ਹੈਗੇ। ਹਾਂਜੀ, ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਕਈ ਮ, ਮੰਜੇ ਦੇ ਉੱਪਰ ਪਏ ਆ, ਇਸ ਤਰ੍ਹਾਂ ਬਿਮਾਰ ਹੈਗੇ ਆ ਕਿ ਉੱਠ ਕੇ ਵੀ ਜਿਹੜਾ ਕਿ ਵੋਟਰ ਸੈਂਟਰ 'ਤੇ ਵੋਟ ਤੱਕ ਨਹੀਂ ਪਾਉਣ ਜਾ ਸਕਦੇ, ਉਹਨਾਂ ਲਈ ਕੀ ਕਰ ਰਹੇ ਹੋ?
ਹੂੰ ਹੂੰ ਆਪ ਜੀ ਨੂੰ ਇਹ ਵੀ ਦੱਸਿਆ ਜਾਂਦਾ ਹੈ ਕਿ ਜਿਹੜੇ ਬੰਦੇ ਔਨ ਬੈੱਡ, ਜਿਹੜੇ ਬੰਦੇ ਬਿਲਕੁਲ ਵੀ ਬੂਥ ਦੇ ਵਿੱਚ ਜਾ ਕੇ ਵੋਟ ਨਹੀਂ ਪਾ ਸਕਦੇ, ਸਰਕਾਰ ਨੇ ਉਹਨਾਂ ਦੀ ਸੁਵਿਧਾ ਦੇ ਲਈ ਵੀਲ ਚੇਅਰਾਂ ਦਾ, ਟਰਾਈਸਾਈਕਲ ਦਾ ਔਰ ਮੇਨ ਗੱਡੀਆਂ ਦਾ ਇੰਤਜ਼ਾਮ ਉਹਨਾਂ ਨੇ ਕੀਤਾ ਹੈ ਤਾਂ ਕਿ ਉਸ ਬੰਦੇ ਨੂੰ ਉਸ ਦੇ ਘਰੋਂ ਲਿਆ ਕੇ ਅਤੇ ਬੂਥ ਦੇ ਵਿੱਚ ਜਾ ਕੇ ਅਤੇ ਉਹਨਾਂ ਨੂੰ ਵੋਟ ਪਵਾਈ ਜਾਵੇ, ਤਾਂ ਕਿ ਕੋਈ ਵੀ ਬੰਦਾ ਸਾਡਾ ਵੋਟ ਪਾਉਣ ਤੋਂ ਵਾਂਝਾ ਨਾ ਰਹਿ ਜਾਵੇ।
ਇਹ ਮਤਲਬ ਮਤਲਬ ਉਹ ਆਪੇ ਫਿਰ ਲੈ ਕੇ ਆਉਣਗੇ ਜਾਂ ਛੱਡ ਕੇ ਆਉਣਗੇ?
ਬਿਲਕੁਲ ਜੀ, ਆਪ ਹੀ ਉਹ ਲੈ ਕੇ ਆਉਣਗੇ, ਆਪ ਹੀ ਉਹ ਛੱਡ ਕੇ ਆਉਣਗੇ ਜੀ।
ਠੀਕ ਹੈ ਜੀ, ਕੀ ਹਾਲ ਆ?
ਬਹੁਤ ਵਧੀਆ ਸਰ, ਤੁਸੀਂ ਸੁਣਾਓ?
ਅੱਛਾ, ਫਿਰ ਇੱਕ ਗੱਲ ਦੱਸੋ, ਪਹਿਲੀ ਜਿਹੜੀ ਜੂਨ ਆ ਰਹੀ ਆ, ਪਹਿਲੀ ਜੂਨ ਨੂੰ ਫਿਰ ਖਾਸ ਕਿਹੜਾ ਕੰਮ ਕਰਨਾ ਪੂਰੇ ਦਿਨ 'ਚ?
ਹਾਂਜੀ।
ਪਰ ਇੱਕ ਕੰਮ ਹੈ ਉਹ ਕਰਨਾ ਹੀ ਪੈਣਾ, ਕਿਹੜਾ ਕਰਨਾ?
ਦੱਸੋ ਸਰ, ਕਿ ਜਿਹੜਾ ਕਹੋਗੇ ਕਰ ਲਵਾਂਗੇ।
ਨਹੀਂ, ਮੈਂ ਥੋੜ੍ਹੀ ਕਰਾਉਣਾ ਕੰਮ, ਤੁਸੀਂ ਆਪਣੇ ਲਈ ਕਰਨਾ, ਦੇਸ਼ ਲਈ ਕਰਨਾ, ਕਿਹੜਾ ਕੰਮ ਕਰਨਾ?
ਨਹੀਂ, ਕੋਈ ਗੱਲ ਨਹੀਂ ਸਰ, ਕਰ ਲਵਾਂਗੇ ਜਿਹੜਾ ਤੁਸੀਂ ਕਹੋਗੇ।
ਨਹੀਂ, ਮੈਂ ਨਹੀਂ ਕਹਿਣਾ, ਤੁਸੀਂ ਆਪਣੇ ਲਈ ਕਰਨਾ ਆਪਣੇ।
ਨਹੀਂ, ਤੁਹਾਤੋਂ ਕਹਾਣਾ ਕਰਨਾ ਅਸੀਂ ਆ।
ਅੱਛਾ ਗੱਲ ਸੁਣੋ, ਚਲੋ ਮੈਂ ਹਿੰਟ ਦੇ ਦਿੰਦਾ ਆ, ਅਠਾਰਾਂ ਸਾਲ ਦੀ ਜਦੋਂ ਉਮਰ ਹੋ ਜਾਂਦੀ ਤੇ ਉਸ ਤੋਂ ਉੱਪਰ ਦੀ ਉਮਰ ਹੋ ਜਾਂਦੀ ਉਹ,
ਹਾਂਜੀ। ਬਿਲਕੁਲ ਸਰ, ਵੋਟ ਪਾਵਾਂਗੇ, ਵੋਟ ਪਾਉਣਾ ਸਾਡਾ ਅਧਿਕਾਰ ਵਾ।
ਤੇ ਸੁਨੇਹਾ ਵੀ ਦੇ ਦਿਓ ਬਾਕੀਆਂ ਨੂੰ।
ਸੁਨੇਹਾ ਸਰ ਮੈਂ ਇਹੀ ਕਹੂੰਗਾ ਕਿ ਜਿੰਨੇ ਵੀ ਜਿਹਨਾਂ ਵੀ ਨਵੇਂ ਨੌਜਵਾਨ ਜਿਨ੍ਹਾਂ ਦੀ ਵੋਟ ਬਣੀ ਆ, ਆਪਣੇ ਸੂਝ-ਬੂਝ ਦੇ ਨਾਲ ਵਧੀਆ ਵੋਟਰ ਸਿਲੈਕਟ ਕਰਕੇ ਉਹਨਾਂ ਨੂੰ ਵੋਟ ਪਾਓ।
ਭਾਜੀ ਆ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਅਸ਼ਵਨੀ ਕੁਮਾਰ, ਪਿੰਡ ਕਮਾਮ ਜੀ।
ਆ, ਪਿੰਡ? ਅੱਛਾ, ਤੁਸੀਂ ਮੈਨੂੰ ਇਹ ਦੱਸੋ ਕਿ ਜਿਹੜੀ ਪਹਿਲੀ ਜੂਨ ਨੂੰ ਆ ਜਿਹੜਾ ਕਿ ਜ਼ਰੂਰੀ ਕੰਮ ਹੈ ਉਹ ਤੁਸੀਂ ਕਿਹੜਾ ਕਰਨਾ ਹੈ?
ਪਹਿਲੀ ਜੂਨ ਨੂੰ ਮੇਰੇ ਮੈਨੂੰ ਲੱਗਦਾ ਵੀ ਪੇਪਰ ਆ ਜਾਣਗੇ ਪਾਸਪੋਰਟ।
ਪੇਪਰ ਆ ਜਾਣਗੇ ਤੇ ਪਹਿਲੀ ਜੂਨ ਨੂੰ ਕੋਈ ਹੋਰ ਵੀ ਕੰਮ ਹੈ ਜਿਹੜਾ ਜ਼ਰੂਰੀ ਕਰਨਾ ਆ?
ਹਾਂਜੀ ਹਾਂਜੀ। ਮੈਨੂੰ ਲੱਗਦਾ ਇਲੈਕਸ਼ਨ ਦਾ ਵੀ ਹੋ ਸਕਦਾ ਅਤੇ ਹੋਰ ਵੀ ਕਈ ਆਪਣੇ ਕੰਮ ਚੱਲਦੇ ਰਹਿੰਦੇ।
ਤੁਸੀਂ ਜਿਹੜਾ ਕੰਮ ਕਰਨਾ ਕਿ ਪਹਿਲੀ ਜੂਨ ਨੂੰ ਉਹ ਕਿਹੜਾ ਕਰਨਾ ਹੈ, ਮੈਂ ਤਾਂ ਉਹ ਪੁੱਛ ਰਿਹਾ ਆ। ਹਾਂ, ਜੋ ਅਠਾਰਾਂ ਸਾਲ ਜਾਂ ਅਠਾਰਾਂ ਸਾਲ ਤੋਂ ਉੱਪਰ ਦੇ ਹੀ ਕਰ ਸਕਦੇ।
ਹਾਂ, ਇਲੈਕਸ਼ਨ ਦੀ ਜ਼ਿਆਦਾਤਰ ਉਹਦੀ।
ਠੀਕ ਹੈ ਭਾਜੀ, ਪਹਿਲੀ ਜੂਨ ਨੂੰ ਤੁਸੀਂ ਕਿਹੜਾ ਖਾਸ ਕੰਮ ਕਰਨ ਜਾ ਰਹੇ ਹੋ ਜਿਹੜਾ ਕਰਨਾ ਹੀ ਪੈਣਾ?
ਵੋਟ ਪਾਣੀ ਹੈ।
ਹਾਂਜੀ ਭਾਜੀ, ਰੁਕੋ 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 ਰੁਕੋ। ਭਾਜੀ ਕੀ ਨਾਂ ਆ?
ਮੇਰਾ ਨਾਂ ਜੈ ਰਾਮ।
ਇਹ ਪਹਿਲੀ ਜੂਨ ਨੂੰ ਤੁਸੀਂ ਕਿਹੜਾ ਐਸਾ ਕੰਮ ਹੈ ਜਿਹੜਾ ਕਰਨਾ ਹੀ ਆ?
ਪਹਿਲੀ ਜੂਨ ਨੂੰ ਹੁਣ ਮੈਨੂੰ ਕਿਆ ਪਤਾ ਇਦਾਂ ਯਾਰ।
ਪਹਿਲੀ ਜੂਨ ਨੂੰ ਕਿਹੜਾ ਕੰਮ ਹੈ ਐਸਾ ਕਰਨਾ ਹੀ?
ਉਹ ਅੱਛਾ, ਉਹ ਵੋਟਾਂ ਪਾਉਣੀਆਂ ਭਰਾਵਾ।
ਓਕੇ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।
ਹਾਂਜੀ ਭਾਜੀ, ਕੀ ਹਾਲ ਹੈ ਜੀ?
ਬਸ ਠੀਕ ਹੈ ਜੀ ਮਹਾਰਾਜ।
ਕੀ ਨਾਂ ਆ?
ਪੁਰਸ਼ੋਤਮ ਸਿੰਘ।
ਅੱਜ ਪਹਿਲੀ ਜੂਨ ਨੂੰ ਕਿਹੜਾ ਖਾਸ ਕੰਮ ਹੈ ਜਿਹੜਾ ਤੁਹਾਨੂੰ ਕਰਨਾ ਹੀ ਪੈਣਾ?
ਵੋਟਾਂ ਪਾਉਣੀਆਂ ਪੈਣੀਆਂ।
ਓਕੇ। ਹਾਂਜੀ ਭਾਜੀ, ਕੀ ਹਾਲ ਆ?
ਬਹੁਤ ਵਧੀਆ ਕੈਂਸ ਸਾਹਿਬ।
ਕੀ ਨਾਂ ਆ ਤੁਹਾਡਾ?
ਰਜਿੰਦਰ ਕੁਮਾਰ।
ਹੁਣ ਤੁਸੀਂ ਕੰਮ ਚੱਲੇ ਆ ਹਨਾ?
ਹਾਂਜੀ ਹੈ।
ਅੱਛਾ, ਸਿਲੰਡਰ ਭਰਾਉਣ ਚੱਲੇ ਆ।
ਹਾਂਜੀ।
ਅੱਛਾ, ਇਹ ਦੱਸੋ ਪਹਿਲੀ ਜੂਨ ਨੂੰ ਕਿਹੜਾ ਐਸਾ ਕੰਮ ਹੈ ਜਿਹੜਾ ਤੁਹਾਨੂੰ ਕਰਨਾ ਹੀ ਪੈਣਾ?
ਨਹੀਂ ਮੈਨੂੰ ਕੰਮ।
ਪਹਿਲੀ ਜੂਨ ਨੂੰ ਅਠਾਰਾਂ ਸਾਲ ਤੋਂ ਉੱਪਰ ਦੇ ਉਹ ਕਰਦੇ ਆ, ਤੁਹਾਨੂੰ ਤੁਸੀਂ ਕੀ ਕਰੋਗੇ ਪਹਿਲੀ ਜੂਨ ਨੂੰ?
ਅੱਛਾ ਜੀ। ਪਹਿਲੀ ਦਿਨ ਜੋ ਘਰ ਦੇ ਕੰਮ ਕਰਦੇ ਆ ਉਹੀ ਕਰਾਂਗੇ, ਹੋਰ ਤਾਂ ਕੁਛ ਨਹੀਂ ਕਰਾਂਗੇ।
ਹੋਰ ਪਹਿਲੀ ਜੂਨ ਨੂੰ ਤੁਸੀਂ ਕੁਝ ਨਹੀਂ ਕਰਨਾ?
ਨਹੀਂ ਨਹੀਂ,
ਪਹਿਲੀ ਜੂਨ ਨੂੰ ਕੀ ਆ ਪੰਜਾਬ ਵਿੱਚ?
ਮੈਨੂੰ ਇਹ ਵੀ ਨਹੀਂ ਪਤਾ।
ਲੋਕ ਸਭਾ ਦੀਆਂ ਚੋਣਾਂ ਆ ਔਰ ਵੋਟ ਪਾਣੀ।
ਠੀਕ ਹੈ, ਠੀਕ।
ਤੁਹਾਡਾ ਨਾਂ ਕੀ ਆ?
ਵਿੱਕੀ ਕੁਮਾਰ ਜੀ।
ਵਿੱਕੀ ਕੁਮਾਰ। ਅੱਛਾ ਵਿੱਕੀ ਕੁਮਾਰ ਜੀ, ਆਪਣੇ ਪਹਿਲੀ ਜੂਨ ਨੂੰ ਤੁਸੀਂ ਪਹਿਲਾ ਕੰਮ ਕਿਹੜਾ ਕਰਨਾ ਆ ਜਾਂ ਉਸ ਦਿਨ ਵਿੱਚ ਕਿਹੜਾ ਕੰਮ ਕਰਨਾ?
ਪਹਿਲੀ ਜੂਨ ਜਿਹੜੀ ਆਉਣ ਵਾਲੀ ਹੈ?
ਆਉਣ ਵਾਲੀ ਆ।
ਆਉਣ ਵਾਲੀ ਦੇ ਵਿੱਚ ਹਾਲੇ ਤਾਂ ਜੀ ਪਲੈਨਿੰਗ ਕੁਛ ਹੈ ਨਹੀਂ।
ਨਹੀਂ, ਕਰਨਾ ਕੀ ਆ?
ਕਰਨਾ ਹਾਲੇ ਤਾਂ ਜੋਬ ਚੱਲ ਰਹੀ ਆ।
ਦੇਸ਼ ਦੇ ਭਵਿੱਖ ਦਾ ਸਵਾਲ ਆ।
ਅੱਛਾ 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 ਜੀ, ਜੋ ਵੋਟਾਂ ਆਉਣੀਆਂ।
ਓਕੇ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਪਹਿਲੀ ਜੂਨ ਨੂੰ ਤੁਸੀਂ ਪਹਿਲਾ ਕੰਮ ਕਿਹੜਾ ਕਰਨਾ ਜਾਂ ਉਸ ਦਿਨ ਕਿਹੜਾ ਕਰਨਾ?
ਪਹਿਲੀ ਜੂਨ, ਇਹ ਤਾਂ ਸਵੇਰ ਦਾ ਨਹੀਂ ਪਤਾ ਸਵੇਰ ਨੂੰ ਕੀ ਹੋਣਾ ਤੁਸੀਂ।
ਉਹ ਵੱਖਰਾ ਉਹ ਵੱਖਰਾ ਉਹ ਵੱਖਰਾ ਮੈਟਰ ਹੈ, ਪਹਿਲੀ ਜੂਨ ਨੂੰ ਹੈ ਕੀ ਆ?
ਪਹਿਲੀ ਜੂਨ ਨੂੰ ਇੱਕ ਤਾਂ ਪਰ ਵੋਟਾਂ ਤਾਂ ਇਹ ਨਹੀਂ ਹੁਣ ਬਣਾ ਲਈਆਂ, ਉੱਦਾਂ ਤਾਂ ਅਸੀਂ ਆਪਣੇ ਗੁਰਦੁਆਰਾ ਸਾਹਿਬ ਜਾਵਾਂਗੇ।
ਠੀਕ ਹੈ ਜੀ, ਇਹਨਾਂ ਦਾ ਸਵਾਲ ਦਾ ਜਵਾਬ ਜਿਹੜਾ ਹੈਗਾ ਵੋਟਾਂ ਬਾਰੇ ਇਹਨਾਂ ਨੂੰ ਪਤਾ ਆ। ਪ- ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਜਿਹੜਾ ਉਹ ਮੱਥਾ ਟੇਕਣ ਜਾਣਗੇ। ਠੀਕ ਹੈ। ਤੁਹਾਡਾ ਕੀ ਨਾਂ ਆ?
ਮੇਰਾ ਨਾਂ ਜਗਦੀਸ਼ ਕੌਰ ਜੀ।
ਅੱਛਾ, ਤੁਸੀਂ ਇਹ ਦੱਸੋ ਕਿ ਪਹਿਲੀ ਜੂਨ ਨੂੰ ਐਸਾ ਕਿਹੜਾ ਕੰਮ ਹੈ ਜਿਹੜਾ ਅਠਾਰਾਂ ਸਾਲ ਜਾਂ ਅਠਾਰਾਂ ਸਾਲ ਤੋਂ ਉੱਪਰ ਦੇ ਨੂੰ ਕਰਨਾ ਹੀ ਪੈਣਾ?
ਵੋਟਾਂ ਬਾਰੇ ਜੀ।
ਠੀਕ ਹੈ ਜੀ। ਭਾਜੀ, ਤੁਹਾਡਾ ਨਾਂ ਕੀ ਆ?
ਮੇਰਾ ਨਾਮ ਸਾਹਿਲ ਬੱਸੀ।
ਪਿੰਡ?
ਪਿੰਡ ਮੁਸਾਪੁਰ ਜੀ।
ਅੱਛਾ, ਮੂਸਾਪੁਰ ਹੈਗਾ। ਤੁਸੀਂ ਇਹ ਦੱਸੋ ਕਿ ਪਹਿਲੀ ਜੂਨ ਨੂੰ
ਹਾਂਜੀ।
ਐਸਾ ਕਿਹੜਾ ਕੰਮ ਆ ਕਿ ਜਿਹੜਾ ਤੁਸੀਂ ਕਰਨਾ ਆ?
ਪਹਿਲੀ ਜੂਨ?
ਪਹਿਲੀ ਜੂਨ ਨੂੰ।
ਨਾ।
ਤੁਹਾਡੀ ਉਮਰ ਕਿੰਨੀ ਆ?
ਮੇਰੀ ਉਮਰ ਹੈਗੀ ਆ ਟਵੰਟੀ ਟੂ।
ਅਠਾਰਾਂ ਸਾਲ ਦੀ। ਕਦੋਂ ਹੋਈ ਆ?
ਨਹੀਂ, ਟਵੰਟੀ ਟੂ ਆ।
ਬਾਈ ਆ।
ਹਾਂਜੀ।
ਠੀਕ ਆ, ਤੇ ਵੋਟ ਬਣੀ ਹੋ ਆ ਨਾ?
ਵੋਟ ਬਣੀ ਹੈ।
ਤੇ ਫਿਰ ਪਹਿਲੀ ਜੂਨ ਨੂੰ ਕੀ ਕੰਮ ਕਰਨਾ?
ਵੋਟ ਪਾਉਂਗੇ ਜੀ।
ਠੀਕ।